Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਨਿਊ ਚੰਡੀਗੜ੍ਹ ਦੇ ਮਨੋਹਰ ਐਂਡ ਕੰਪਨੀ 'ਚ ਪਹੁੰਚੇ ਨੇ, ਜਿੱਥੇ ਕਿ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਜਗਦੇਵ ਸਿੰਘ ਮਲੋਆ ਨੂੰ ਅਕਾਲੀ ਦਲ ਵਿੱਚ ਸ਼ਾਮਲ ਕਰਨ ਜਾ ਰਹੇ ਨੇ। ਤੁਸੀਂ ਦੇਖੋ ਕਿ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਪਹੁੰਚ ਚੁੱਕਾ ਹੈ ਤੇ ਇਸ ਨੂੰ ਲੈ ਕੇ ਮੌਕੇ ਤੇ ਰਣਜੀਤ ਸਿੰਘ ਗਿੱਲ ਤੇ ਹੋਰ ਵੀ ਜਿਹੜੇ ਅਕਾਲੀ ਦਲ ਦੇ ਵਰਕਰ ਨੇ, ਉਹ ਪਹੁੰਚ ਚੁੱਕੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਸਿੱਧੀਆਂ, ਜਿੱਥੇ ਕਿ ਅੱਜ ਇੱਕ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਣ ਜਾ ਰਿਹਾ ਹੈ ਕਿ ਜਗਦੇਵ ਸਿੰਘ ਮਲੋਆ ਜਿਹੜੇ ਅੱਜ ਸ਼ਾਮਲ ਹੋਣ ਜਾ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਪਹੁੰਚ ਚੁੱਕੇ ਨੇ। ਤਸਵੀਰਾਂ ਦਿਖਾ ਦਿੰਦੇ ਹਾਂ ਜਿੱਥੇ ਕਿ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਕੀਤਾ ਜਾ ਰਿਹਾ ਜਗਦੇਵ ਸਿੰਘ ਮਲੋਆ ਨੂੰ, ਜੋ ਕਿ 2015 ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਸੀ। ਇੱਕ ਵੱਡਾ ਝਟਕਾ।
ਅੱਜ ਮੇਰੇ ਨਾਲ ਸਰ ਜਗਦੇਵ ਸਿੰਘ ਹੈ, ਜਿਹੜੇ ਆਮ ਆਦਮੀ ਪਾਰਟੀ ਦੇ ਖਰੜ ਹਲਕੇ ਤੋਂ ਉਹ ਕਾਫੀ ਸੀਨੀਅਰ ਪੋਜੀਸ਼ਨ 'ਚ ਰਹੇ ਹੈ। ਵੱਖ-ਵੱਖ ਪੋਜੀਸ਼ਨਾਂ 'ਚ ਇਹਨਾਂ ਨੇ ਕੰਮ ਕੀਤਾ ਪੂਰੀ ਸਾਰੀ ਜ਼ਿੰਦਗੀ ਇਹਨਾਂ ਨੇ। ਜਿੰਨਾ ਜਦੋਂ ਹੀ ਆਮ ਆਦਮੀ ਸ਼ੁਰੂ ਹੋਈ ਹੈ ਪਾਰਟੀ, ਉਦੋਂ ਦੇ ਉਹਨਾਂ ਨੇ ਬਹੁਤ ਮਿਹਨਤ ਕੀਤੀ। ਅੱਜ ਆਮ ਆਦਮੀ ਨੂੰ ਤੋਂ ਦੁਖੀ ਹੋ ਕੇ, ਉਹਨਾਂ ਦੀ ਪਾਰਟੀ ਤੋਂ ਦੁਖੀ ਹੋ ਕੇ ਅੱਜ ਆਪਣੀ ਮਾਂ ਪਾਰਟੀ ਪੰਥ ਦੀ ਨੁਮਾਇੰਦਾ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਏ ਆ। ਮੈਂ ਇਹਨਾਂ ਨੂੰ ਜੀ ਆਇਆਂ ਕਹਿੰਦਾ ਤੇ ਬੜੀ ਖੁਸ਼ੀ ਹੈ ਕਿ ਸਾਡਾ ਪਰਿਵਾਰ ਵਧ ਰਿਹਾ।
ਕਿਵੇਂ ਦੀ ਤਿਆਰੀ ਚੱਲ ਰਹੀ ਹੈ ਜੀ ਇਲੈਕਸ਼ਨ ਦੀ?
ਪੂਰੀ ਤਿਆਰੀ ਚੱਲ ਰਹੀ ਹੈ। ਸਾਡਾ ਤਾਂ ਮਾਹੌਲ ਵਧੀਆ, ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ। ਇੱਕ ਪਾਸੇ ਪੰਜਾਬੀ ਹੈ, ਉਹਨਾਂ ਦੀ ਆਪਣੀ ਖੇਤਰੀ ਪਾਰਟੀ ਹੈ, ਦੂਜੇ ਪਾਸੇ ਹੈ ਦਿੱਲੀ ਦੇ ਧਾੜਵੀ ਹੈ, ਜਿਹੜੇ ਇੱਥੇ ਇਕੱਲਾ ਲੁੱਟਣ ਆਉਂਦੇ ਹੈ, ਇੱਥੇ ਕਬਜ਼ਾ ਕਰਨ ਆਉਂਦੇ ਹੈ, ਆਪਣੇ ਹਮਲੇ ਕਰਨ ਆਉਂਦੇ ਹੈ। ਸੋ ਮੈਂ ਪੰਜਾਬੀਆਂ ਤੇ ਖਾਲਸਾ ਪੰਥ ਨੂੰ ਬੇਨਤੀ ਕਰਦਾ, ਆਪਣੀ ਫੌਜਾਂ ਇਕੱਠੀਆਂ ਕਰ ਲਓ। ਜਿਵੇਂ ਇਹਨਾਂ ਨੇ ਹਰਿਆਣਾ ਦਾ ਬਾਰਡਰ ਸੀਲ ਕੀਤਾ ਸੀ ਦਿੱਲੀ ਵਾਲੀ ਸਰਕਾਰਾਂ ਨੇ ਕਿ ਆਪਣੇ ਕਿਸਾਨਾਂ ਨੂੰ ਟੱਪਣ ਨਹੀਂ ਦਿੱਤਾ, ਉਹਨਾਂ ਨੇ ਪੁਲਿਸ ਲਾਤੀ, ਉਹਨਾਂ ਨੇ ਸੀਆਰਪੀ ਲਾਤੀ, ਉੱਥੇ ਬੰਬ ਸਿੱਟੇ। ਉਵੇਂ ਆਪਾਂ ਵੀ ਬਾਰਡਰ ਸੀਲ ਕਰ ਲਈਏ, ਪਰ ਆਪਾਂ ਬਾਰਡਰ ਸੀਲ ਕਰੀਏ ਵੋਟਾਂ ਨਾਲ। ਫੈਸਲਾ ਕਰ ਲਓ ਕਿ ਆਪਾਂ ਇੱਕ ਕਿਸੇ ਦਿੱਲੀ ਵਾਲੀ ਪਾਰਟੀ ਨੂੰ ਵੋਟ ਨਹੀਂ ਪਾਉਣੀ, ਆਪਣੀ ਖੇਤਰੀ ਪਾਰਟੀ ਨੂੰ ਪਾਉਣੀ ਹੈ। ਪਤਾ ਲੱਗ ਜਾਏ ਤੁਸੀਂ ਬੰਬਾਂ ਨਾਲ ਸੀਲ ਕਰਦੇ ਹੋ, ਅਸੀਂ ਵੋਟਾਂ ਨਾਲ ਸੀਲ ਕਰਦੇ ਹਾਂ।
ਮਾਲਵਿੰਦਰ ਕੰਗ ਕਹਿ ਰਹੇ ਸੀ ਕਿ ਕਹਿੰਦਾ ਪਾਰਟੀ ਦਾ ਕੋਈ ਵੀ ਨੁਮਾਇੰਦਾ ਆ ਜਾਵੇ ਕਿਸੇ ਪਾਰਟੀ, ਕਹਿੰਦਾ ਅਸੀਂ ਚੋਣ ਲੜਨ ਨੂੰ ਸਿੱਧਾ ਤਿਆਰ।
ਯਾਰ, ਮੈਂ ਉਹਦੇ ਨਾਲ ਬਹਿਸ ਕਰਨ ਦੀ ਲੋੜ ਨਹੀਂ।
ਮੈਂ ਜਵਾਬ ਦੇ ਦਿੰਦਾ।
ਤਾਂ ਮੰਤਰੀ ਸਾਹਿਬ
ਇੱਕ ਮਿੰਟ, ਫੋਟੋ ਕਰ ਲਓ, ਫੋਟੋ ਕਰ ਲਓ।
ਅਨਮੋਲ ਮਾਨ ਬਾਰੇ।
ਹਾਂਜੀ।
ਇਧਰੋਂ ਇਹਨਾਂ ਤੋਂ ਲਓ।
ਬਾਦਲ ਸਾਹਿਬ ਦੇਣਗੇ।
ਹਾਂਜੀ।
ਹਾਂਜੀ ਬਾਦਲ ਸਾਹਿਬ, ਤੁਸੀਂ ਅੱਜ ਪਾਰਟੀ ਦੇ ਵਿੱਚ, ਅਕਾਲੀ ਦਲ ਪਾਰਟੀ ਦੇ ਵਿੱਚ ਸ਼ਾਮਲ ਹੋਏ ਹੋ, ਕੀ ਕਹੋਗੇ ਬਾਦਲ ਸਾਹਿਬ?
ਮੈਂ ਪਹਿਲਾਂ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ, ਇਹਨਾਂ ਨੂੰ ਜੀ ਆਇਆਂ ਕਹਿੰਦਾ। ਮੇਰੇ ਭਰਾ ਸਿਮਰਨਜੀਤ ਸਿੰਘ ਚੰਦੂ ਮਾਜਰਾ ਜੀ, ਸਾਡੇ ਸਤਿਕਾਰਯੋਗ ਰਣਜੀਤ ਗਿੱਲ, ਹੋਰ ਅਹੁਦੇਦਾਰ ਪ੍ਰਧਾਨ ਜੀ ਖੜੇ ਇੱਧਰ ਜ਼ਿਲ੍ਹੇ ਦੇ ਸਾਡੇ ਹੋਰ ਜਿੰਨੇ ਵੀ। ਮੈਂ 10 ਸਾਲਾਂ ਤੋਂ ਵੱਖ-ਵੱਖ ਅਹੁਦਿਆਂ ਤੇ ਰਿਹਾ ਆਮ ਆਦਮੀ ਪਾਰਟੀ 'ਚ। ਜਿਹੜੇ ਜਿਹੜੇ ਕੇਜਰੀਵਾਲ ਦੇ ਬਿਆਨ ਸੀ, ਜਿਹੜੇ ਭਗਵੰਤ ਮਾਨ ਦੇ ਬਿਆਨ ਸੀ ਵੀ ਅਸੀਂ ਦੂਜੀਆਂ ਪਾਰਟੀਆਂ ਦਾ ਕੂੜਾ ਕਰਕਟ ਨਹੀਂ ਇਕੱਠਾ ਕਰਨਾ, ਬਾਕੀ ਜਗ੍ਹਾ ਇਹਨਾਂ ਨੇ ਕਾਂਗਰਸ ਨਾਲ ਅਲਾਈਅੰਸ ਕਰਕੇ ਸਾਡੇ ਜ਼ਖਮਾਂ ਤੇ ਲੂਣ ਛਿੜਕਿਆ ਹੈ।
ਤੇ ਉਹ ਕੂੜਾ ਇਹ ਕੂੜੇ ਦੇ ਵਿੱਚ ਵੜ ਚੁੱਕੇ ਆ ਔਰ ਇਹਨਾਂ ਦੀ ਹਾਰ ਦੀ ਇਹ ਨਿਸ਼ਾਨੀ ਹੈ ਜੀ। ਆ ਪ੍ਰਧਾਨ ਜੀ ਆ ਕੇ ਮੈਂ ਇਸੇ ਕਰਕੇ ਪਾਰਟੀ ਜੁਆਇਨ ਕਰੀ ਹੈ ਤਾਂ ਕਿ ਖੇਤਰੀ ਪਾਰਟੀ ਨਾਲ ਤੁਹਾਡੇ ਜਰੀਏ ਮੈਂ ਪੰਜਾਬ ਦੀ ਜਨਤਾ ਨੂੰ ਵੀ ਇਹੀ ਮੈਸੇਜ ਦੇਣਾ ਚਾਹੁੰਦਾ ਵੀ ਖੇਤਰੀ ਪਾਰਟੀ ਨੂੰ ਸਟਰੋਂਗ ਕਰੋ ਤਾਂ ਕਿ ਜਿਹੜੇ ਬਾਹਰਲੇ ਸਾਡੇ ਉੱਤੇ ਧਾੜਵੀ ਆਉਂਦੇ ਇਹਨਾਂ ਨੂੰ ਭਜਾਇਆ ਜਾ ਸਕੇ।
ਤਸਵੀਰਾਂ ਨੇ ਸਿੱਧੀਆਂ ਦਿਖਾ ਦਿੰਦੇ ਆ ਜਿੱਥੇ ਕਿ ਸੁਖਬੀਰ ਬਾਦਲ ਵੱਲੋਂ ਅੱਜ ਸ਼ਾਮਲ ਕੀਤਾ ਗਿਆ ਜਗਦੇਵ ਸਿੰਘ ਮਲੋਆ ਨੂੰ, ਜੋ ਕਿ ਕਾਫੀ ਅਹੁਦਿਆਂ ਦੇ ਉੱਤੇ ਰਹੇ ਸੀ।
ਕਹਿੰਦੇ ਨਾ ਕਰ ਲੈ ਹੇਠਾਂ ਕਰ ਲੈ ਇੱਕ ਦੋ।
ਤਾਂ ਇਸ ਨੂੰ ਲੈ ਕੇ ਤਸਵੀਰਾਂ ਦਿਖਾਈਆਂ ਨੇ ਸਿੱਧੀਆਂ, ਜਿੱਥੇ ਕਿ ਅੱਜ ਵੱਡਾ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਿਆ। ਕਈ ਵੱਡੇ ਅਹੁਦਿਆਂ ਦੇ ਉੱਤੇ ਜਗਦੇਵ ਸਿੰਘ ਮਲੋਆ ਰਹਿ ਚੁੱਕੇ ਸੀ, ਪਰ ਉਸ ਤੋਂ ਬਾਅਦ ਅੱਜ ਸੁਖਬੀਰ ਸਿੰਘ ਬਾਦਲ ਖੁਦ ਜਿਹੜੇ ਉਹਨਾਂ ਨੂੰ ਅਕਾਲੀ ਦਲ ਦੇ ਵਿੱਚ ਸ਼ਾਮਲ ਕਰਨ ਆਏ ਨੇ। ਤਾਂ ਦੇਖਦੇ ਕਿ ਜਿਸ ਤਰੀਕੇ ਨਾਲ ਲਗਾਤਾਰ ਅਹੁਦੇਦਾਰਾਂ ਦਾ ਇੱਕ ਦੂਜੀ ਪਾਰਟੀ ਜਾਣਾ ਲੱਗਿਆ ਹੋਇਆ, ਤਾਂ ਹੁਣ ਕੌਣ ਇਸ ਹਲਕੇ ਤੋਂ ਅਨੰਦਪੁਰ ਸਾਹਿਬ ਜਿੱਤਦੇ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਵਿਸ਼ੇਸ਼ ਤੌਰ ਤੇ
ਤੁਹਾਡੇ ਕੈਮਰਾ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ।